ਇੱਥੇ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ। ਗੁਰੂ ਅਮਰਦਾਸ ਸਾਹਿਬ ਜੀ ਦਾ ਜਨਮ ਵੀ ਇਸ ਹੀ ਨਗਰ ਵਿੱਚ ਹੋਇਆ ਸੀ। ਗੁਰੂ ਅਮਰਦਾਸ ਸਾਹਿਬ ਜੀਆਂ ਨੂੰ ਜਦੋਂ ਗੁਰੂ ਅੰਗਦ ਸਾਹਿਬ ਜੀਆਂ ਨੇ ਗੁਰਤਾ ਗੱਦੀ ਬਖਸ਼ੀ ਸੀ, ਤਾਂ ਗੁਰੂ ਅੰਗਦ ਸਾਹਿਬ ਜੀ ਦੇ ਬੇਟੇ ਭਾਈ ਦਾਤੂ ਜੀ, ਭਾਈ ਦਾਸੂ ਜੀ ਈਰਖਾ ਕਰਦੇ ਸੀ ਇਸ ਗੱਲ ਤੋਂ ਕਿ ਗੁਰਤਾ ਗੱਦੀ ਸਾਨੂੰ ਮਿਲਣੀ ਚਾਹੀਦੀ ਸੀ। ਇੱਕ ਦਿਨ ਲੋਕਾਂ ਦੇ ਭੜਕਾਉਣ ਤੇ ਭਾਈ ਦਾਤੂ ਜੀ ਈਰਖਾ ਦੇ ਵਿੱਚ ਭਰੇ ਹੋਏ ਗੋਇੰਦਵਾਲ ਸਾਹਿਬ ਗਏ। ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਸਾਹਿਬ ਜੀ ਦਾ ਦੀਵਾਨ ਸਜਿਆ ਹੋਇਆ ਸੀ, ਮਹਾਰਾਜ ਤਖਤ ਤੇ ਬਿਰਾਜਮਾਨ ਸਨ। ਭਰੇ ਦੀਵਾਨ ਦੇ ਵਿੱਚ ਭਾਈ ਦਾਤੂ ਜੀ ਨੇ ਗੁਰੂ ਅਮ ਅਮਰਦਾਸ ਸਾਹਿਬ ਜੀਆਂ ਦੇ ਲੱਕ ਦੇ ਵਿੱਚ ਜ਼ੋਰ ਦੇ ਨਾਲ ਲੱਤ ਮਾਰੀ ਤਾਂ ਗੁਰੂ ਸਾਹਿਬ ਜੀ ਤਖਤ ਤੋਂ ਥੱਲੇ ਡਿੱਗ ਪਏ। ਉੱਠ ਕਰਕੇ ਮਹਾਰਾਜ ਜੀਆਂ ਨੇ ਆਪਣਾ ਸਰੀਰ ਸੰਭਾਲਿਆ ਤੇ ਭਾਈ ਦਾਤੂ ਜੀ ਦੀ ਲੱਤ ਘੁੱਟਣ ਲੱਗ ਪਏ। ਕਿਹਾ ਕਿ ਸਾਡਾ ਸਰੀਰ ਬਜ਼ੁਰਗ ਹੋਣ ਕਰਕੇ ਕਠੋਰ ਹੋ ਗਿਆ ਏ, ਤੁਹਾਡੀ ਲੱਤ ਤੇ ਸੱਟ ਤੇ ਨਹੀਂ ਲੱਗੀ। ਈਰਖਾ ਤੋਂ ਕੀ ਲੈਣਾ? ਈਰਖਾ ਤੋਂ ਦੂਰ ਰਹਿਣ ਵਾਸਤੇ ਗੁਰੂ ਅਮਰਦਾਸ ਸਾਹਿਬ ਜੀ ਆਪਣੇ ਇਸ ਜੱਦੀ ਨਗਰ ਵਿੱਚ ਆ ਗਏ। ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਸ ਸਥਾਨ ਤੇ ਮਾਲ ਡੰਗਰ ਚਾਰਨ ਵਾਲਿਆਂ ਨੇ, ਗਵਾਲਿਆਂ ਨੇ ਇੱਕ ਕੱਚਾ ਕੋਠਾ ਬਣਾਇਆ ਸੀ। ਮਹਾਰਾਜ ਉਸ ਕੋਠੇ ਦੇ ਅੰਦਰ ਬੈਠ ਕਰਕੇ ਅਕਾਲ ਪੁਰਖ ਦੇ ਨਾਲ ਸੁਰਤੀ ਜੋੜ ਕਰਕੇ ਸਮਾਧੀ ਲੀਨ ਹੋ ਗਏ। ਇਸ ਅਸਥਾਨ ਪਿੰਡ ਬਾਸਰਕੇ ਗਿੱਲਾਂ, ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਅਟਾਰੀ। ਗੁਰੂ ਇੱਥੇ ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ। ਜਦੋਂ ਪ੍ਰਕਾਸ਼ ਹੋ ਗਿਆ ਗੁਰੂ ਸਾਹਿਬ ਜੀ ਦਾ, ਉਸ ਤੋਂ ਲੈ ਕੇ ਅੰਮ੍ਰਿਤ ਵੇਲੇ ਤੋਂ ਰਾਤ ਦੇ ਦੀਵਾਨਾਂ ਦੀ ਸਮਾਪਤੀ ਤੱਕ ਕਿਸੇ ਵਕਤ ਵੀ ਇੱਥੇ ਸੰਗਤਾਂ ਆ ਕਰਕੇ ਸੰਨ ਦੇ ਵਿੱਚੋਂ ਦੀ ਲੰਘ ਸਕਦੀਆਂ ਨੇ। ਉੱਦਾਂ ਜੋੜ ਮੇਲਾ ਇਹਦਾ ਭਾਦਰੋਂ ਦੀ ਪੁੰਨਿਆ ਅਤੇ ਅੱਸੂ ਦੀ ਪੁੰਨਿਆ ਦੇ ਵਿੱਚ ਹੁੰਦਾ ਏ। ਜਦੋਂ ਗੋਇੰਦਵਾਲ ਸਾਹਿਬ ਦੀ ਪੁੰਨਿਆ ਦਾ ਮੇਲਾ ਹੁੰਦਾ ਏ ਨਾ, ਉਦੋਂ ਹੀ ਉਸ ਹੀ ਦਿਨ ਇਸ ਸਥਾਨ ਤੇ ਮੇਲਾ ਹੁੰਦਾ ਏ, ਜੋੜ ਮੇਲਾ ਲੱਗਦਾ ਏ।
ਸਾਥੀਓ, ਗੁਰਬਾਣੀ ਵਿੱਚ ਵੀ ਜ਼ਿਕਰ ਆਉਂਦਾ ਹੈ ਕਿ ਚੁਰਾਸੀ ਲੱਖ ਜੂਨਾਂ ਭੁਗਤ ਕੇ ਹੀ ਹਰ ਇੱਕ ਜਿਹੜਾ ਵਿਅਕਤੀ ਆ ਮਨੁੱਖੀ ਚੋਲੇ 'ਚ ਆਉਂਦਾ ਹੈ, ਉਸ ਨੂੰ ਕਈ ਜੂਨਾਂ ਦੇ ਵਿੱਚੋਂ ਨਿਕਲਣਾ ਪੈਂਦਾ ਹੈ। ਉੱਥੇ ਜ਼ਿਕਰ ਆਉਂਦਾ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗੱਜ ਮੀਨ ਕਰੰਗਾ। ਇਸ ਦਾ ਮਤਲਬ ਹੈ ਕਿ ਕਈ ਜਿਹੜੀਆਂ ਜੂਨਾਂ, ਕਦੀ ਗੱਜ ਬਣਦਾ, ਕਦੀ ਆਪਾਂ ਮੀਨ ਬਣਦਾ, ਕਦੀ ਕਰੰਗਾ ਬਣਦਾ, ਫਿਰ ਉਸ ਤੋਂ ਬਾਅਦ ਮਨੁੱਖੀ ਚੋਲੇ ਦੇ ਵਿੱਚ ਆਉਂਦੇ ਹਾਂ। ਲੇਕਿਨ ਜੇਕਰ ਤੁਹਾਨੂੰ ਮੈਂ ਕਹਾਂ ਇਸ ਧਰਤੀ ਦੇ ਉੱਪਰ ਇੱਕ ਐਸਾ ਸਥਾਨ ਵੀ ਮੌਜੂਦ ਹੈ ਜਿੱਥੋਂ ਦੇ ਦਰਸ਼ਨ ਕਰਨ ਨਾਲ, ਜਿੱਥੇ ਇੱਕ ਸੰਨ ਦੇ ਵਿੱਚੋਂ ਨਿਕਲਣ ਦੇ ਨਾਲ ਇਹ ਚੁਰਾਸੀ ਲੱਖ ਜੂਨਾਂ ਤੋਂ ਮੁਕਤੀ ਮਿਲ ਜਾਂਦੀ ਹੈ, ਤੇ ਬਹੁਤ ਹੈਰਾਨ ਵੀ ਹੋਵੋਗੇ ਤੇ ਬਹੁਤ ਸਾਰੇ ਲੋਕਾਂ ਨੂੰ ਇਸ ਬਾਰੇ ਪਤਾ ਵੀ ਹੋਏਗਾ। ਇਸ ਵੇਲੇ ਮੌਜੂਦ ਹੈਗੇ ਆ ਇਹ ਪਿੰਡ ਬਾਸਰਕੇ ਗਿੱਲਾਂ ਹੈ। ਇਹ ਉਹ ਪਿੰਡ ਹੈ, ਉਹ ਨਗਰ ਹੈ ਜਿੱਥੇ ਗੁਰੂ ਅਮਰਦਾਸ ਮਹਾਰਾਜ ਦਾ ਜਨਮ ਹੋਇਆ ਸੀਗਾ, ਹਲਕਾ ਅਟਾਰੀ ਹੈ। ਕੀ ਕੁਝ ਇਤਿਹਾਸ ਹੈ ਸਥਾਨ ਦਾ, ਕੀ ਇੱਥੇ ਗੁਰੂ ਸਾਹਿਬ ਦੇ ਚਰਨ ਪਏ ਸੀਗੇ, ਕੀ ਵਰ ਮਿਲਿਆ ਸੀਗਾ, ਸਾਰੀ ਜਾਣਕਾਰੀ ਲਵਾਂਗੇ। ਬਹੁਤ ਇਤਿਹਾਸਕ ਸਥਾਨ ਹੈ, ਸਰੋਵਰ ਵੀ ਇੱਥੇ ਬਹੁਤ ਇਤਿਹਾਸਕ, ਜਿੱਥੋਂ ਦੇ ਦਰਸ਼ਨ ਕਰਨ ਦੇ ਨਾਲ, ਜਿੱਥੇ ਇਸ਼ਨਾਨ ਕਰਨ ਦੇ ਨਾਲ ਬਹੁਤ ਸਾਰੇ ਦੁੱਖ ਕੱਟੇ ਜਾਂਦੇ ਨੇ, ਬਹੁਤ ਆਸਥਾ ਜੁੜੀ ਹੋਈ ਹੈ ਸਿੱਖ ਸੰਗਤਾਂ ਦੀ। ਸੋ ਇੱਥੋਂ ਦੇ ਗ੍ਰੰਥੀ ਸਿੰਘ ਸਾਹਿਬ ਮੌਜੂਦ ਨੇ, ਸਾਡੇ ਨਾਲ ਗੱਲਬਾਤ ਕਰਾਂਗੇ ਜੀ। ਪਹਿਲਾਂ ਆਪਾਂ ਗੁਰੂ ਫਤਿਹ ਸਾਂਝੀ ਕਰੀਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਜ਼ਰੂਰ ਦੱਸਿਓ, ਕਦੋਂ ਤੋਂ ਇੱਥੇ ਸੇਵਾ ਨਿਭਾ ਰਹੇ ਹੋ ਤੇ ਇਤਿਹਾਸ ਵੀ ਫਿਰ ਆਪਾਂ ਹੌਲੀ ਹੌਲੀ ਜਾਣੂ ਕਰਾਂਗੇ।
ਦਾਸ ਦਾ ਨਾਮ ਅੰਗਰੇਜ਼ ਸਿੰਘ, ਇੱਕ ਸਾਲ ਤੋਂ ਇੱਥੇ ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਹੇ ਹਾਂ।
ਇੱਥੇ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ। ਗੁਰੂ ਅਮਰਦਾਸ ਸਾਹਿਬ ਜੀ ਦਾ ਜਨਮ ਵੀ ਇਸ ਹੀ ਨਗਰ ਵਿੱਚ ਹੋਇਆ ਸੀ। ਗੁਰੂ ਅਮਰਦਾਸ ਸਾਹਿਬ ਜੀਆਂ ਨੂੰ ਜਦੋਂ ਗੁਰੂ ਅੰਗਦ ਸਾਹਿਬ ਜੀਆਂ ਨੇ ਗੁਰਤਾ ਗੱਦੀ ਬਖਸ਼ੀ ਸੀ, ਤਾਂ ਗੁਰੂ ਅੰਗਦ ਸਾਹਿਬ ਜੀ ਦੇ ਬੇਟੇ ਭਾਈ ਦਾਤੂ ਜੀ, ਭਾਈ ਦਾਸੂ ਜੀ ਈਰਖਾ ਕਰਦੇ ਸੀ ਇਸ ਗੱਲ ਤੋਂ ਕਿ ਗੁਰਤਾ ਗੱਦੀ ਸਾਨੂੰ ਮਿਲਣੀ ਚਾਹੀਦੀ ਸੀ। ਇੱਕ ਦਿਨ ਲੋਕਾਂ ਦੇ ਭੜਕਾਉਣ ਤੇ ਭਾਈ ਦਾਤੂ ਜੀ ਈਰਖਾ ਦੇ ਵਿੱਚ ਭਰੇ ਹੋਏ ਗੋਇੰਦਵਾਲ ਸਾਹਿਬ ਗਏ। ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਸਾਹਿਬ ਜੀ ਦਾ ਦੀਵਾਨ ਸਜਿਆ ਹੋਇਆ ਸੀ, ਮਹਾਰਾਜ ਤਖਤ ਤੇ ਬਿਰਾਜਮਾਨ ਸਨ। ਭਰੇ ਦੀਵਾਨ ਦੇ ਵਿੱਚ ਭਾਈ ਦਾਤੂ ਜੀ ਨੇ ਗੁਰੂ ਅਮ ਅਮਰਦਾਸ ਸਾਹਿਬ ਜੀਆਂ ਦੇ ਲੱਕ ਦੇ ਵਿੱਚ ਜ਼ੋਰ ਦੇ ਨਾਲ ਲੱਤ ਮਾਰੀ ਤਾਂ ਗੁਰੂ ਸਾਹਿਬ ਜੀ ਤਖਤ ਤੋਂ ਥੱਲੇ ਡਿੱਗ ਪਏ। ਉੱਠ ਕਰਕੇ ਮਹਾਰਾਜ ਜੀਆਂ ਨੇ ਆਪਣਾ ਸਰੀਰ ਸੰਭਾਲਿਆ ਤੇ ਭਾਈ ਦਾਤੂ ਜੀ ਦੀ ਲੱਤ ਘੁੱਟਣ ਲੱਗ ਪਏ। ਕਿਹਾ ਕਿ ਸਾਡਾ ਸਰੀਰ ਬਜ਼ੁਰਗ ਹੋਣ ਕਰਕੇ ਕਠੋਰ ਹੋ ਗਿਆ ਏ, ਤੁਹਾਡੀ ਲੱਤ ਤੇ ਸੱਟ ਤੇ ਨਹੀਂ ਲੱਗੀ? ਤਾਂ ਗੁਰੂ ਅਮਰਦਾਸ ਸਾਹਿਬ ਜੀਆਂ ਨੇ ਸੋਚਿਆ ਕਿ ਅੱਗੇ ਤੋਂ ਵੀ ਈਰਖਾ ਦੇ ਵਿੱਚ ਆ ਕੇ ਕੋਈ ਐਸੀ ਹਰਕਤ ਨਾ ਹੋ ਜਾਵੇ ਜਿਸ ਦੇ ਨਾਲ ਕੋਈ ਸੰਗਤ ਦਾ ਨੁਕਸਾਨ ਨਾ ਹੋ ਜਾਵੇ। ਆਪਾਂ ਈਰਖਾ ਤੋਂ ਕੀ ਲੈਣਾ? ਈਰਖਾ ਤੋਂ ਦੂਰ ਰਹਿਣ ਵਾਸਤੇ ਗੁਰੂ ਅਮਰਦਾਸ ਸਾਹਿਬ ਜੀ ਆਪਣੇ ਇਸ ਜੱਦੀ ਨਗਰ ਵਿੱਚ ਆ ਗਏ। ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਸ ਸਥਾਨ ਤੇ ਮਾਲ ਡੰਗਰ ਚਾਰਨ ਵਾਲਿਆਂ ਨੇ, ਗਵਾਲਿਆਂ ਨੇ ਇੱਕ ਕੱਚਾ ਕੋਠਾ ਬਣਾਇਆ ਸੀ। ਮਹਾਰਾਜ ਉਸ ਕੋਠੇ ਦੇ ਅੰਦਰ ਬੈਠ ਕਰਕੇ ਅਕਾਲ ਪੁਰਖ ਦੇ ਨਾਲ ਸੁਰਤੀ ਜੋੜ ਕਰਕੇ ਸਮਾਧੀ ਲੀਨ ਹੋ ਗਏ। ਉਧਰ ਗੋਇੰਦਵਾਲ ਸਾਹਿਬ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਨੂੰ ਲੋਚਦੀਆਂ ਹੋਈਆਂ ਬਾਬਾ ਬੁੱਢਾ ਸਾਹਿਬ ਜੀ ਕੋਲ ਪਹੁੰਚ ਕੇ ਬੇਨਤੀ ਕੀਤੀ ਕਿ ਬਾਬਾ ਜੀ, ਤੁਸੀਂ ਗੁਰੂ ਸਾਹਿਬ ਜੀ ਦੇ ਅਨੰਨ ਪਿਆਰੇ ਸਿੱਖ ਹੋ, ਤੁਹਾਨੂੰ ਪਤਾ ਹੈ ਗੁਰੂ ਸਾਹਿਬ ਜੀ ਕਿੱਥੇ ਨੇ, ਕਿਉਂਕਿ ਤੁਹਾਨੂੰ ਗੁਰੂ ਨਾਨਕ ਸਾਹਿਬ ਜੀ ਦਾ ਵਰ ਬਖਸ਼ਿਸ਼ ਹੈ ਕਿ ਅਸਾਂ ਤੁਹਾਡੇ ਤੋਂ ਕਦੇ ਓਹਲੇ ਨਾ ਹੋਸਾਂ। ਕਿਰਪਾ ਕਰਕੇ ਸਾਨੂੰ ਦੱਸੋ ਕਿ ਗੁਰੂ ਸਾਹਿਬ ਜੀ ਕਿੱਥੇ ਨੇ, ਅਸੀਂ ਦਰਸ਼ਨ ਕਰਨੇ ਨੇ। ਤਾਂ ਬਾਬਾ ਬੁੱਢਾ ਸਾਹਿਬ ਜੀਆਂ ਨੇ ਆਪਣੇ ਤੇ ਵਡਿਆਈ ਨਾ ਲਈ। ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ ਕਿ ਮਹਾਰਾਜ ਜਿਸ ਘੋੜੀ ਤੇ ਸਵਾਰੀ ਕਰਦੇ ਸੀ ਉਹ ਘੋੜੀ ਲੈ ਕੇ ਆਓ, ਜਿੱਥੇ ਗੁਰੂ ਸਾਹਿਬ ਜੀ ਹੋਣਗੇ ਘੋੜੀ ਨੇ ਆਪੇ ਉੱਥੇ ਚਲੇ ਜਾਣਾ। ਤਾਂ ਬਾਬਾ ਬੁੱਢਾ ਸਾਹਿਬ ਜੀ ਦਾ ਬਚਨ ਮੰਨ ਕੇ ਸੰਗਤਾਂ ਨੇ ਸ਼ਿੰਗਾਰ ਕਰਕੇ ਘੋੜੀ ਨੂੰ ਗੋਇੰਦਵਾਲ ਸਾਹਿਬ ਤੋਂ ਤੋਰਿਆ। ਅੱਗੇ ਅੱਗੇ ਘੋੜੀ, ਪਿੱਛੇ ਪਿੱਛੇ ਸੰਗਤਾਂ ਪੜਾਅ ਦਰ ਪੜਾਅ ਚੱਲਦੀਆਂ ਹੋਈਆਂ ਇਸ ਅਸਥਾਨ ਤੇ ਪਹੁੰਚੀਆਂ। ਦਰਵਾਜ਼ੇ ਅਗਾੜੀ ਆ ਕੇ ਘੋੜੀ ਨੇ ਅਤੇ ਸੰਗਤਾਂ ਨੇ ਨਮਸਕਾਰ ਕੀਤੀ। ਦਰਵਾਜ਼ੇ ਤੇ ਲਿਖਿਆ ਸੀ ਕਿ ਜਿਹੜਾ ਦਰਵਾਜ਼ਾ ਖੋਲ੍ਹ ਕੇ ਅੰਦਰ ਆਵੇ ਉਹ ਗੁਰੂ ਦਾ ਸਿੱਖ ਨਹੀਂ ਹੋਵੇਗਾ। ਤਾਂ ਇਸ ਕਰਕੇ ਬਾਬਾ ਬੁੱਢਾ ਸਾਹਿਬ ਜੀ ਸੰਗਤਾਂ ਵਿੱਚੋਂ ਕਿਸੇ ਵੀ ਦਰਵਾਜ਼ਾ ਨਾ ਖੋਲ੍ਹਿਆ। ਜੁਗਤੀ ਵਰਤਦਿਆਂ ਹੋਇਆਂ ਕੋਠੇ ਦੇ ਪਿਛਲੇ ਪਾਸੇ ਜਾ ਕੇ ਬਾਬਾ ਬੁੱਢਾ ਸਾਹਿਬ ਜੀਆਂ ਨੇ ਕੋਠੇ ਨੂੰ ਸੰਨ ਲਵਾਈ। ਉਸ ਸੰਨ ਵਿੱਚੋਂ ਸੰਗਤਾਂ ਅਤੇ ਬਾਬਾ ਬੁੱਢਾ ਸਾਹਿਬ ਜੀ ਨੇ ਅੰਦਰ ਲੰਘ ਕਰਕੇ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਕੀਤੇ। ਤਾਂ ਬਾਬਾ ਬੁੱਢਾ ਸਾਹਿਬ ਜੀਆਂ ਨੂੰ ਦੇਖ ਕਰਕੇ ਗੁਰੂ ਅਮਰਦਾਸ ਸਾਹਿਬ ਜੀ ਕਹਿਣ ਲੱਗੇ ਕਿ ਬਾਬਾ ਜੀ, ਤੁਸੀਂ ਦਰਵਾਜ਼ੇ 'ਤੇ ਲਿਖਿਆ ਹੋਇਆ ਬਚਨ ਪੜ੍ਹਿਆ ਨਹੀਂ? ਤਾਂ ਬਾਬਾ ਬੁੱਢਾ ਸਾਹਿਬ ਜੀ ਨੇ ਉੱਤਰ ਦਿੱਤਾ ਕਿ ਮਹਾਰਾਜ, ਬਚਨ ਪੜ੍ਹਿਆ ਏ ਤੇ ਮੰਨਿਆ ਵੀ ਹੈ, ਇਸ ਕਰਕੇ ਅਸਾਂ ਦਰਵਾਜ਼ਾ ਨਹੀਂ ਖੋਲ੍ਹਿਆ, ਕੋਠੇ ਨੂੰ ਸੰਨ ਲਾ ਕੇ ਅੰਦਰ ਆਏ ਹਾਂ। ਤਾਂ ਬਾਬਾ ਬੁੱਢਾ ਸਾਹਿਬ ਜੀ ਤੇ ਸੰਗਤਾਂ ਨੂੰ ਸੰਨ ਲਾ ਕੇ ਅੰਦਰ ਆਇਆਂ ਦੇਖਿਆ ਹੋਇਆ ਤੇ ਗੁਰੂ ਸਾਹਿਬ ਜੀ ਬੜੇ ਖੁਸ਼ ਹੋਏ ਤੇ ਕਹਿਣ ਲੱਗੇ ਕਿ ਤੁਸੀਂ ਬਾਬਾ ਬੁੱਢਾ ਸਾਹਿਬ ਜੀ, ਤੁਸੀਂ ਪਰਉਪਕਾਰੀ ਸਾਧੂ ਹੋ, ਤੁਸੀਂ ਬ੍ਰਹਮ ਗਿਆਨੀ ਹੋ। ਇਹ ਜੋ ਤੁਸੀਂ ਦਰਵਾਜ਼ਾ ਖੋਲ੍ਹਿਆ ਏ, ਸੰਨ ਲਾਈ ਏ, ਇਹ ਕਲਯੁਗੀ ਜੀਵਾਂ ਦੇ ਪਰ ਉਪਕਾਰ ਕਰ ਦਿੱਤਾ ਏ। ਅੱਗੇ ਤੋਂ ਵੀ ਜੋ ਵੀ ਮਾਈ ਭਾਈ ਸੱਚੀ ਸ਼ਰਧਾ ਭਾਵਨਾ ਦੇ ਨਾਲ ਇਸ ਦੇ ਵਿੱਚੋਂ ਦੀ ਲੰਘਿਆ ਕਰੇਗਾ, ਉਸ ਨੂੰ ਮੁਕਤੀ ਦੀ ਦਾਤ ਪ੍ਰਾਪਤ ਹੋਵੇਗੀ, ਜਨਮ ਮਰਨ ਦਾ ਗੇੜ ਖਤਮ ਹੋ ਜਾਵੇਗਾ। ਜਿਸ ਮੁਕਤੀ ਨੂੰ ਸਿੱਧ ਨਾਥ ਜੋਗੀ ਕਈ ਯੁੱਗਾਂ ਤੱਕ ਭਗਤੀ ਕਰਕੇ ਪ੍ਰਾਪਤ ਕਰਦੇ ਸੀ, ਉਹ ਮੁਕਤੀ ਇੱਕ ਸੱਚੀ ਸ਼ਰਧਾ ਅਤੇ ਭਾਵਨਾ ਦੇ ਨਾਲ ਅੰਦਰ ਲੰਘਣ ਕਰਕੇ ਉਹਨਾਂ ਨੂੰ ਪ੍ਰਾਪਤ ਹੋਇਆ ਕਰੇਗੀ। ਅਤੇ ਵਰ ਬਖਸ਼ਿਆ, ਸੰਨ ਬੀਚ ਨਰ ਜੋ ਲਖ ਜਾਵੈ, ਸੋ ਨਰ ਜਮ ਕੈ ਪੰਥ ਨ ਪਾਵੈ। ਆਪ ਜੀ ਜਿਸ ਸਰੋਵਰ ਦੇ ਦਰਸ਼ਨ ਕਰ ਰਹੇ ਹੋ, ਇਹ ਸਰੋਵਰ ਵੀ ਉਸ ਸਮੇਂ ਦਾ ਪੁਰਾਤਨ ਹੀ ਸਰੋਵਰ ਹੈ, ਕਿਉਂਕਿ ਜਿਸ ਵਕਤ ਬਾਬਾ ਬੁੱਢਾ ਸਾਹਿਬ ਜੀ ਦੀਆਂ ਸੰਗਤਾਂ ਇਸ ਸਥਾਨ 'ਤੇ ਆਈਆਂ ਸਨ, ਤਾਂ ਇਸ ਜਗ੍ਹਾ 'ਤੇ ਉਸ ਵਕਤ ਮਾਲ ਡੰਗਰ ਦੇ ਪੀਣ ਵਾਸਤੇ, ਜਲ ਛਕਣ ਵਾਸਤੇ ਤਲਾਅ ਹੁੰਦਾ ਸੀ। ਤਾਂ ਬਾਬਾ ਬੁੱਢਾ ਸਾਹਿਬ ਜੀਆਂ ਨੇ ਜਦੋਂ ਸੰਨ ਲਾਈ ਸੀ ਤਾਂ ਇਸ ਤਲਾਅ ਦੇ ਵਿੱਚੋਂ ਜਲ ਵਰਤਿਆ ਅਤੇ ਉਸ ਤੋਂ ਬਾਅਦ ਸੰਨ ਦੇ ਵਿੱਚੋਂ ਦੀ ਲੰਘੇ। ਇਸ ਕਰਕੇ ਇਹ ਸਰੋਵਰ ਵੀ ਉਸ ਵਕਤ ਦਾ ਪੁਰਾਤਨ ਹੀ ਹੈ। ਅੱਜ ਵੀ ਜਦੋਂ ਇਸ ਸਰੋਵਰ ਨੂੰ ਖਾਲੀ ਕਰਕੇ ਸਫਾਈ ਕੀਤੀ ਜਾਂਦੀ ਹੈ ਤਾਂ ਉਸ ਸਮੇਂ ਦੇ ਪੁਰਾਤਨ ਚਿੰਨ੍ਹ ਇਹਦੇ ਵਿੱਚ ਅੱਜ ਵੀ ਮੌਜੂਦ ਹਨ। ਸੋ ਇਸ ਦੇ ਵਿੱਚ ਇਸ਼ਨਾਨ ਕਰਕੇ ਸੰਗਤਾਂ ਦੀਆਂ ਬੇਅੰਤ ਆਸਾਂ ਪੂਰੀਆਂ ਹੁੰਦੀਆਂ ਨੇ, ਦਰਸ਼ਨ ਕਰਨ ਦੇ ਨਾਲ ਬੇਅੰਤ ਹੀ ਸੰਗਤਾਂ ਦੇ ਦੁੱਖ ਦੂਰ ਹੁੰਦੇ ਨੇ।
ਬਾਬਾ ਜੀ, ਇੱਥੇ ਇੱਕ ਅ, ਛੋਟਾ ਜਿਹਾ ਸਵਾਲ ਹੈ ਕਿ ਜਿਹੜਾ ਇੱਥੇ ਸੰਗਤ ਆਉਂਦੀ ਆ, ਕੋਈ ਤੁਸੀਂ ਕਰਿਸ਼ਮੇ ਵੀ ਹੁੰਦੇ ਦੇਖੇ ਆ? ਜਿਵੇਂ ਇੱਕ ਸਾਲ ਹੋ ਗਿਆ ਤੁਹਾਨੂੰ ਸੇਵਾ ਨਿਭਾਉਂਦੇ, ਜਾਂ ਪਹਿਲਾਂ ਤੁਸੀਂ ਇਤਿਹਾਸ ਜਾਣਦੇ ਹੋ, ਇਤਿਹਾਸ ਤੇ ਜੁੜੇ ਆ, ਕੋਈ ਸੰਗਤ ਦੀ ਮਾਨਤਾ ਪ੍ਰਾਪਤ ਹੁੰਦੀ, ਕੋਈ ਕਿੱਸਾ ਯਾਦ ਆਉਂਦਾ ਹੋਵੇ, ਤੁਸੀਂ ਦੇਖਿਆ ਹੋਵੇ ਕੋਈ ਬਹੁਤ ਰੋਗੀ ਜਾਂ ਕੋਈ ਇਸ ਤਰੀਕੇ ਦਾ ਵਿਅਕਤੀ ਆਇਆ ਹੋਵੇ ਤੇ ਉਸ ਦਾ ਕੰਮ ਬਹੁਤ ਜਲਦੀ ਬਣ ਗਿਆ ਹੋਵੇ, ਕੋਈ ਇਸ ਤਰੀਕੇ ਦਾ ਕਰਿਸ਼ਮਾ ਹੋਵੇ?
ਇਸ ਤਰ੍ਹਾਂ ਦੇ ਕੋਈ ਕਰਿਸ਼ਮੇ ਤੇ ਨਹੀਂ ਦੇਖੇ, ਪਰ ਇੱਥੇ ਬੇਅੰਤ ਸੰਗਤਾਂ ਆਉਂਦੀਆਂ ਨੇ, ਉਹ ਆ ਕੇ ਸਾਨੂੰ ਦੱਸਦੇ ਨੇ ਕਿ ਅਸੀਂ ਇੱਥੇ ਆ ਕੇ ਇੱਕ ਅਰਦਾਸਾਂ ਕਰਦੇ ਹਾਂ ਅਤੇ ਅਰਦਾਸਾਂ ਸਾਡੀਆਂ ਪੂਰੀਆਂ ਹੁੰਦੀਆਂ ਨੇ। ਬੇਅੰਤ ਸੰਗਤਾਂ ਦੀਆਂ ਇੱਥੇ ਆ ਕੇ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਗੁਰੂ ਅਮਰਦਾਸ ਸਾਹਿਬ ਜੀ ਝੋਲੀਆਂ ਭਰ ਕੇ ਇਸ ਅਸਥਾਨਾਂ ਤੋਂ ਤੋਰਦੇ ਨੇ।
ਹੂੰ ਬਾਬਾ ਜੀ, ਇਸ ਸਥਾਨ ਨੂੰ ਅ, ਬਣੇ ਹੋਏ ਕਿੰਨੇ ਸਾਲ ਹੋ ਗਏ ਆ? ਕਦ ਕਿਹੜੇ ਸੰਨ ਦੀ ਗੱਲ ਸੀਗੀ, ਕਿਹੜੀ ਈਸਵੀ ਹੈ?
ਇਹ ਅਸਥਾਨ ਜਦੋਂ ਗੁਰੂ ਅਮਰਦਾਸ ਸਾਹਿਬ ਜੀ ਵਾਲਾ ਵਰਤਾਰਾ ਵਰਤਿਆ ਸੀ, ਉਸ ਤੋਂ ਬਾਅਦ ਇਹ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਲੰਘਦੇ ਹੁੰਦੇ ਸੀ ਵਡਾਲੀ ਤੋਂ ਜਾਣਾ ਅਗਲੇ ਪਾਸੇ ਤਾਂ ਜਾਂ ਸ਼ਿਕਾਰ ਖੇਡਦੇ ਇੱਧਰ ਨੂੰ ਆਉਣਾ, ਤਾਂ ਉਸ ਤੋਂ ਪਹਿਲਾਂ ਇਹ ਅਸਥਾਨ ਇਹ ਖਤਮ ਹੋ ਚੁੱਕਿਆ ਸੀ, ਮਤਲਬ ਕਿ ਢਹਿ ਢੇਰੀ ਹੋ ਚੁੱਕਿਆ ਸੀ, ਕਿਉਂਕਿ ਕੱਚਾ ਸੀ ਨਾ, ਇਸ ਕਰਕੇ।
ਹੂੰ
ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਇੱਧਰ ਦੀ ਲੰਘਣਾ ਤਾਂ ਇਸ ਅਸਥਾਨ ਦੀ ਪਰਿਕਰਮਾ ਕਰਨੀ, ਤਾਂ ਸੰਗਤਾਂ ਨੇ ਪੁੱਛਣਾ ਕਿ ਇਹ ਅਸਥਾਨ ਕਿਹੜਾ ਹੈ, ਆਪ ਜੀ ਇਸ ਅਸਥਾਨ ਦੀ ਪਰਿਕਰਮਾ ਕਰਦੇ ਹੋ, ਨਤਮਸਤਕ ਹੁੰਦੇ ਹੋ। ਤਾਂ ਗੁਰੂ ਸਾਹਿਬ ਜੀਆਂ ਨੇ ਸੰਗਤਾਂ ਨੂੰ ਦੱਸਿਆ ਕਿ ਇਹ ਅਸਥਾਨ ਗੁਰੂ ਅਮਰਦਾਸ ਸਾਹਿਬ ਜੀਆਂ ਦਾ ਚਰਨ ਛੋਹ ਪ੍ਰਾਪਤ ਹੈ। ਸਾਰਾ ਇਤਿਹਾਸ ਦੱਸਿਆ। ਉਸ ਤੋਂ ਬਾਅਦ ਇਹ ਸਰੋਵਰ, ਇਹ ਅਸਥਾਨ ਪ੍ਰਗਟ ਹੋਇਆ। ਉਸ ਤੋਂ ਬਾਅਦ ਮਸੰਦਾਂ ਦੇ ਟਾਈਮ ਥੋੜ੍ਹਾ ਅਸਥਾਨ ਬਣਿਆ। ਉਸ ਤੋਂ ਬਾਅਦ ਆ ਕੇ ਬਾਬਾ ਖੜਕ ਸਿੰਘ ਜੀ ਹੋਣਾ ਦੇ ਹੱਥਾਂ ਦਾ ਇਹ ਸਾਰਾ ਹੀ ਅਸਥਾਨ ਤਿਆਰ ਕੀਤਾ ਹੋਇਆ ਹੈ।
ਬਾਬਾ ਜੀ, ਅ, ਕਦੋਂ ਦਰਸ਼ਨ ਮੇਲੇ ਇੱਥੇ ਹੋ ਸਕਦੇ ਆ? ਸੰਤ ਸਾਹਿਬ ਚੋਂ ਨਿਕਲਣ ਦਾ ਕੋਈ ਸਮਾਂ ਕੋਈ ਬਣਿਆ ਹੈ? ਕਿਹੜੇ ਮਹੀਨੇ ਨਿਕਲ ਸਕਦੇ ਆ, ਜਾਂ ਰੋਜ਼ ਇਹ ਦਰਸ਼ਨ ਦੀਦਾਰੇ ਜਾਂ ਸੰਤ ਸਾਹਿਬ ਚੋਂ ਨਿਕਲਣ ਦੀ ਆਗਿਆ ਹੈਗੀ ਹੈ? ਤੇ ਸਥਾਨ ਵੀ ਕਿਹੜਾ, ਐਡਰੈਸ ਵੀ ਦੱਸ ਦਿਓ ਤੇ ਕਦੋਂ ਸੰਗਤਾਂ ਇੱਥੇ ਆ ਸਕਦੀਆਂ ਨੇ?
ਇਸ ਅਸਥਾਨ ਪਿੰਡ ਬਾਸਰਕੇ ਗਿੱਲਾਂ, ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਅਟਾਰੀ। ਗੁਰੂ ਇੱਥੇ ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ। ਜਦੋਂ ਪ੍ਰਕਾਸ਼ ਹੋ ਗਿਆ ਗੁਰੂ ਸਾਹਿਬ ਜੀ ਦਾ, ਉਸ ਤੋਂ ਲੈ ਕੇ ਅੰਮ੍ਰਿਤ ਵੇਲੇ ਤੋਂ ਰਾਤ ਦੇ ਦੀਵਾਨਾਂ ਦੀ ਸਮਾਪਤੀ ਤੱਕ ਕਿਸੇ ਵਕਤ ਵੀ ਇੱਥੇ ਸੰਗਤਾਂ ਆ ਕਰਕੇ ਸੰਨ ਦੇ ਵਿੱਚੋਂ ਦੀ ਲੰਘ ਸਕਦੀਆਂ ਨੇ। ਉੱਦਾਂ ਜੋੜ ਮੇਲਾ ਇਹਦਾ ਭਾਦਰੋਂ ਦੀ ਪੁੰਨਿਆ ਅਤੇ ਅੱਸੂ ਦੀ ਪੁੰਨਿਆ ਦੇ ਵਿੱਚ ਹੁੰਦਾ ਏ। ਜਦੋਂ ਗੋਇੰਦਵਾਲ ਸਾਹਿਬ ਦੀ ਪੁੰਨਿਆ ਦਾ ਮੇਲਾ ਹੁੰਦਾ ਏ ਨਾ, ਉਦੋਂ ਹੀ ਉਸ ਹੀ ਦਿਨ ਇਸ ਸਥਾਨ 'ਤੇ ਮੇਲਾ ਹੁੰਦਾ ਏ, ਜੋੜ ਮੇਲਾ ਲੱਗਦਾ ਏ।
ਅ, ਬਹੁਤ ਬਹੁਤ ਧੰਨਵਾਦ ਆਪਣਾ ਸਮਾਂ ਦੇਣ ਲਈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਅ, ਬੜੀ ਅ, ਖੂਬਸੂਰਤ, ਬੜੀ ਇਤਿਹਾਸਕ ਜਾਣਕਾਰੀ ਹੈ, ਕਿਉਂਕਿ ਵਾਅਦਾ ਇੱਥੇ ਗੁਰੂ ਸਾਹਿਬ ਹੋਣਾ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ, ਗੁਰੂ ਸਾਹਿਬ ਦਾ ਜਨਮ ਸਥਾਨ ਹੈ ਪਿੰਡ ਜਿਹੜਾ ਬਾਸਰਕੇ ਗਿੱਲਾ, ਹਲਕਾ ਅਟਾਰੀ ਹੈ। ਤੇ ਤੁਸੀਂ ਦੇਖੋ ਜ਼ਰੂਰ, ਦਰਸ਼ਨ ਵੀ ਤੁਹਾਨੂੰ ਤਸਵੀਰਾਂ ਵਿੱਚ ਕਰਵਾ ਰਹੇ ਹਾਂ। ਇੱਕ ਮਨ ਨੂੰ ਆ ਕੇ ਸਕੂਨ ਮਿਲਦਾ, ਬਹੁਤ ਸ਼ਾਂਤੀ ਮਿਲਦੀ ਹੈ ਇਸ ਦਰਬਾਰ ਤੇ, ਇਸ ਦਰ ਤੇ ਆ ਕੇ। ਸੋ ਇਤਿਹਾਸ ਸਮਾਈ ਬੈਠਾ, ਬਹੁਤ ਵੱਡਾ ਇੱਕ ਸਿੱਖ ਪੰਥ ਦਾ ਇਤਿਹਾਸ ਸਮਾਈ ਬੈਠਾ ਸਥਾਨ ਹੈ, ਬਹੁਤ ਪੁਰਾਤਨ ਇਤਿਹਾਸ ਹੈ, ਬਹੁਤ ਕਿਰਪਾ ਇੱਥੇ ਸਤਿਗੁਰਾਂ ਦੇ ਵੱਧ ਨੇ। ਸੋ ਬਿਲਕੁਲ ਤੁਸੀਂ ਵੀ ਇੱਥੇ ਦਰਸ਼ਨ ਕਰਨ ਲਈ ਆ ਸਕਦੇ ਹੋ। ਬਾਸਰਕੇ ਗਿੱਲਾ ਹੈ, ਹਲਕਾ ਅਟਾਰੀ ਹੈ, ਜ਼ਿਲ੍ਹਾ ਅੰਮ੍ਰਿਤਸਰ ਹੈ, ਜ਼ਰੂਰ ਇੱਥੇ ਆਓ। ਸੰਤ ਸਾਹਿਬ ਹੈ ਅ, ਜਿਹੜਾ ਸਥਾਨ, ਸੋ ਇੱਥੇ ਜ਼ਰੂਰ ਤੁਸੀਂ ਦਰਸ਼ਨ ਕਰੋ। ਜਿਹੜੀ ਇਹ ਸੰਤ ਸਾਹਿਬ ਬਣੀ ਹੈ, ਇਸ ਦੇ ਵਿੱਚੋਂ ਨਿਕਲ ਕੇ ਸ਼ਰਧਾ ਭਾਵਨਾ ਦੇ ਨਾਲ ਆਪਣੇ ਜਿਹੜਾ ਚੁਰਾਸੀ ਲੱਖ ਜੂਨਾਂ ਦਾ ਮਰਨ ਅ, ਜਿਹੜਾ ਗੇੜ ਹੈਗਾ, ਉਸ ਨੂੰ ਤੁਸੀਂ ਇਹਨਾਂ ਜੂਨਾਂ ਦੇ ਗੇੜ ਚੋਂ ਨਿਕਲ ਕੇ ਜ਼ਰੂਰ ਇੱਥੇ ਆਪਣੀਆਂ ਭੁੱਲਾਂ ਬਖਸ਼ਾ ਸਕਦੇ ਹੋ। ਤੁਸੀਂ ਜੁੜੇ ਰਹੋ the city headlines ਨਾਲ। ਮੈਂ ਹਾਂ ਦਾਨਿਸ਼ ਗੁਪਤਾ, ਅੰਮ੍ਰਿਤਸਰ।